ਆਪਣਾ ਨਾਮ ਕੀ ਹੈ ਜੀ? ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਜਿਹਨੂੰ ਫੇਕ ਦੱਸ ਰਹੇ ਹੋ, ਉਹਦੇ ਵਿੱਚ ਤੁਸੀਂ ਬੈਠੇ ਸੀਗੇ, ਕੀ ਕਹਿਣਾ ਚਾਹੁੰਦੇ ਹੋ? ਸੱਚਾਈ ਕੀ ਹੈ ਜੀ ਉਸ ਵੀਡੀਓ ਦੀ?
जी, मेरा नाम संजीव है और मैं बताना चाहता हूँ वो वीडियो बिल्कुल ही फेक है। अगर हम बैठे भी हैं या हम ऑफिस में डेली बैठते थे, काम करते थे, हमें नहीं पता वो पुरानी वीडियो या कहाँ से कहाँ उठाकर उन्होंने जोड़ी है और वायरल वायरल की है, उस वीडियो को बनाया है। और मुझे और जो हमारे धार्मिक गुरु हैं, जो प्रॉफिट बजिंदर सिंह जी हैं, वो क्या हुआ कि दिखा रहे हैं कि वो मार रहे हैं, मुझे दिखा रहे हैं, तो ऐसा कुछ नहीं है, वो फेक है सारी और एडिट की गई है। मैं यही कहना चाहता हूँ बस।
उस दिन क्या आप ऑफिस में काम कर रहे थे बैठे?
हम ऑफिस में डेली बैठकर वर्क करते हैं और हमें नहीं पता वो वीडियो कौन सी उठाकर कब उन्होंने जोड़ी है और क्या वायरल की है।
ਕੋਈ ਪ੍ਰੈਸ਼ਰ ਕੋਈ ਇਹਨੂੰ ਮਾਰ ਪਈ ਆ, ਕੋਈ ਇਦਾਂ ਦੀ ਗੱਲ ਕੋਈ?
ਤੁਹਾਨੂੰ ਜਿਹੜਾ ਜਿਹੜਾ ਵੀਡੀਓ ਵਿੱਚ ਮਾਰਦੇ ਹੋਏ ਦਿਖਾਈ ਗਿਆ, ਕਿ ਉਸ ਕੀ ਸੱਚਾਈ ਸੀਗੀ ਉਸ ਦੀ?
नहीं, उन्होंने मारा नहीं है जी और ना ही वो मारते हैं। एक्चुअली क्या है, हमारे आत्मिक पिता हैं और वो प्यार देते हैं इतना। हम यहाँ सेवा कर रहे हैं, 4-5 साल मुझे हो गए हैं, अभी तक कोई भी ऐसी बात नहीं हुई। अगर मुझे मारते तो मैं क्या यहाँ टिक पाता? मैं एक मिनट भी नहीं रुकता, मैं चले जाता यहाँ से, क्योंकि मुझे अपनी इज्जत प्यारी है।
Singh, Rajinder Singh ministry. ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਜੋ ਵਿਚਾਰਾਂ ਹੋ ਰਹੀਆਂ ਵੱਖ-ਵੱਖ ਲੀਡਰ ਸਾਹਿਬਾਨ, ਜਿਹਦੇ ਵਿੱਚ ਸਾਡੇ ਜਸਪਾਲ ਜੀ ਚੇਅਰਮੈਨ ਸਾਹਿਬ ਔਰ ਸੰਨੀ ਬਾਵਾ ਜੀ ਜੋ ਕ੍ਰਿਸਚੀਅਨ ਲੀਡਰ ਸਟੇਟ ਔਰ ਬਾਕੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਪਾਸਟਰ ਸਾਹਿਬਾਨ, ਜੋ ਅੱਜ ਕੱਲ੍ਹ ਤੋਂ ਇੱਕ ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ, ਅਸੀਂ ਸਾਰੇ ਰਲ ਕੇ ਉਹਦਾ ਖੰਡਨ ਕਰ ਰਹੇ ਹਾਂ, ਕਿਉਂਕਿ ਸਾਡੇ ਨਾਲ ਹੀ ਜਿਹੜਾ ਹੈ 3-4 ਮਹੀਨੇ ਤੋਂ ਔਰ ਜਿੰਨੇ ਵੀ ਪੱਤਰਕਾਰ ਸਾਹਿਬ ਚੈਨਲ ਵਾਲੇ ਸਾਰੇ ਇੱਥੇ ਸਾਡੇ ਮੌਜੂਦ ਨੇ, ਉਹਨਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ 3-4 ਮਹੀਨੇ ਤੋਂ ਜਿਹੜੀ ਆ ਵੀਡੀਓ ਸਾਡੇ ਸਪਿਰਚੁਅਲ ਫਾਦਰ ਪ੍ਰੋਫਟ ਬਜਿੰਦਰ ਸਿੰਘ ਜੀ, ਜੋ ਕਿ ਇੱਕ ਬਹੁਤ ਹੀ ਮਹਾਨ ਅਭਿਸ਼ੇਕ ਦਾਸ ਨੇ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਗੰਦੀਆਂ ਸ਼ਬਦਾਵਲੀ ਔਰ ਅਸ਼ਲੀਲ ਜਿਹੜੀਆਂ ਵੀਡੀਓ ਪਾ ਕੇ ਜਲੀਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਉਹਨੂੰ ਲੈ ਕੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਇਹਨਾਂ ਗੈਂਗ ਜਿਹੜਾ ਬਲੈਕਮੇਲਰ ਗੈਂਗ ਹੈ, ਇਹਨਾਂ ਦੇ ਖਿਲਾਫ ਪਰਚੇ ਵੀ ਹੋਏ ਨੇ ਔਰ ਪਰਚਿਆਂ ਤੋਂ ਬਾਅਦ ਫਿਰ ਵੀ ਇਹ ਜਿਹੜੇ ਆ ਇਹਨਾਂ ਨੂੰ ਨਕੇਲ ਨਹੀਂ ਪਾਈ ਗਈ। ਮੈਂ ਉੱਥੇ ਇਹ ਗੱਲ ਕਰਾਂਗਾ, ਪ੍ਰਸ਼ਾਸਨ ਦੀ ਗੱਲ ਵੀ ਕਰਾਂਗਾ, ਕਿਉਂਕਿ ਅਗਰ ਇਹੋ ਜਿਹੇ ਅਨਸਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਜ਼ਿਸ਼ਾਂ ਰਚ ਕੇ ਲਾਂਬੂ ਲਗਾ ਰਹੇ ਨੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ, ਔਰ ਇਹ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਨੂੰ ਨਕੇਲ ਪਾਵੇ, ਕਿਉਂਕਿ ਸਾਡੇ ਪ੍ਰੋਫਟ ਜੀ ਤੇ ਜਿਹੜਾ ਝੂਠਾ ਪਰਚਾ 2018 ਦੇ ਵਿੱਚ ਕੀਤਾ ਸੀ, ਉਹਦਾ ਜਿਹੜਾ ਡਿਸੀਜਨ ਅਜੇ ਤੱਕ ਨਾ ਤਾਂ ਮਾਨਯੋਗ ਅਦਾਲਤ ਵੱਲੋਂ ਹੈ, ਨਾ ਕਿਸੇ ਹੋਰ ਵੱਲੋਂ ਹੈ।
ਕਿਉਂਕਿ ਉਹ ਇਸ ਵਕਤ ਡਿਸੀਜਨ ਤੇ ਹੈ। ਉਹ ਡਿਸੀਜਨ ਨੂੰ ਲੈ ਕੇ ਜੋ ਦੂਸਰੀ ਧਿਰ ਹੈ, ਉਹਦੇ ਨਾਲ ਰਲ ਕੇ ਸਾਰੇ ਲੋਕ ਜਿਹੜੇ 5-10 ਜਣੇ ਹੈਗੇ ਨੇ, ਉਸ ਦਾ ਕਾਫੀ ਜ਼ਿਆਦਾ ਵੀ ਹੁਣ ਇਹਨਾਂ ਨੇ ਇੱਕ ਪਲੈਨਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਦੇ ਕੇਸ ਤੇ ਪ੍ਰਭਾਵ ਪਾਈਏ। ਜਿਹੜਾ ਕੇਸ ਜਿਹੜਾ ਹੈ, ਉਹ ਝੂਠ ਦਾ ਝੂਠ ਸੱਚ ਦਾ ਸੱਚ ਸਾਹਮਣੇ ਆ ਜਾਣਾ ਹੈ। ਇਸ ਕਰਕੇ ਇਹ ਜਿਹੜੀਆਂ ਚਾਲਾਂ ਚੱਲ ਰਹੇ ਨੇ, ਇਹ ਮਸੀਹ ਵਿਰੋਧੀ ਲੋਕ ਨੇ। ਔਰ ਮੈਂ ਪੰਜਾਬ ਵਿੱਚ, ਹਿੰਦੁਸਤਾਨ ਵਿੱਚ, ਪੂਰੇ ਦੇਸ਼ ਵਿਦੇਸ਼ ਵਿੱਚ ਵਸਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਇਹ ਕੱਲ੍ਹ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਬਿਲਕੁਲ ਇੱਕ ਫੇਕ ਹੈ, ਕਿਉਂਕਿ ਮੇਰੇ ਸਾਥੀਆਂ ਨੇ ਇਹ ਤੁਹਾਨੂੰ ਜਾਣੂ ਕਰਾਇਆ ਵੀ ਜਿਹੜੀ ਅੱਜ ਕੱਲ੍ਹ IT wing ਦੇ ਵਿੱਚ ਜਿਹੜੀ ਹੈ ਟੈਕਨੋਲੋਜੀ ਹੈ, AI app ਜਿਹੜੀ ਹੈ, ਉਹਦੇ ਨਾਲ ਕੁਝ ਵੀ ਬਣ ਸਕਦਾ ਹੈ, ਉਹ ਤੁਸੀਂ ਭਲੀ ਭਾਂਤ ਜਾਣੂ ਹੋ।
ਵੀਡੀਓ ਵੀ ਦਿਖਾਈ।
ਔਰ ਉਹਦੇ ਸਾਡੇ ਸੰਨੀ ਬਾਵਾ ਜੀ ਨੇ ਇੱਕ ਟ੍ਰੇਲਰ ਕਲਿੱਪ ਕਰਕੇ ਵੀ ਤੁਹਾਨੂੰ ਦਿਖਾਇਆ ਹੈ ਵੀ ਕੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਲੋਕ ਬਾਜ ਆ ਜਾਣ, ਕਿਉਂਕਿ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ। ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਉਂਕਿ ਮਸੀਹ ਇੱਕ ਬਹੁਤ ਸ਼ਾਂਤੀ ਪਸੰਦ ਲੋਕ ਨੇ। ਇਹ ਜਿਹੜੇ ਲੋਕ ਨੇ ਆਪਣੇ ਆਪ ਨੂੰ ਮਸੀਹ ਦੱਸਦੇ ਨੇ ਵੀ ਅਸੀਂ ਵੀ ਪਾਸਟਰ ਹਾਂ ਜਾਂ ਮਸੀਹ ਹਾਂ, ਇਹ ਬਿਲਕੁਲ ਫੇਕ ਹੈ, ਗਲਤ ਲੋਕ ਨੇ, ਰੋਂਗ ਲੋਕ ਨੇ ਔਰ ਇਹਨਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਵੀਡੀਓ ਵਿੱਚ ਸਾਡੀ ਭੈਣ ਇੱਥੇ ਇੰਪਲਾਈ ਸੀਗੀ, ਉਹ ਕਿਸ ਤਰ੍ਹਾਂ ਮਤਲਬ ਵੀਡੀਓ ਜਿਹੜੀ ਹੈ ਕਿਸੇ ਗੈਂਗ ਨਾਲ ਰਲ ਕੇ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ, ਐਵੇਂ ਨਹੀਂ ਹੋਈ। ਇਹ ਐਡਿਟ ਕਰਕੇ ਜਿਹੜੀ ਬਣਾਈ ਹੈ ਨਾ, ਇਹ ਕੁਛ ਜਿਸ ਤਰ੍ਹਾਂ ਉਸ ਗੈਂਗ ਨੂੰ ਕੁਛ ਨਹੀਂ ਲੱਭਾ ਸਾਡੇ ਕੋਲੋਂ, ਜੋ ਮੰਗਦੇ ਸੀ, ਬਲੈਕਮੇਲਰ ਸੀਗੇ, ਉਹਨਾਂ ਨੂੰ ਕੁਛ ਨਹੀਂ ਲੱਭਾ, ਉਹਨਾਂ ਨਵੀਂ ਟੈਕਨੀਕ ਲੱਭ ਲਈ ਵੀ ਜਿਹੜੇ ਕੋਈ ਸਾਡੇ ਚਰਚ ਦੇ ਵਿੱਚੋਂ ਕੋਈ ਨਾਰਾਜ਼ ਹੋ ਕੇ ਜਾਂਦਾ ਹੈ ਜਾਂ ਕਿਸੇ ਨੂੰ ਕੱਢਿਆ ਜਾਂਦਾ ਹੈ, ਇਹ ਸਾਰੀਆਂ ਸੰਸਥਾਵਾਂ ਜਿੰਨੇ ਸਾਰੇ ਧਰਮ ਨੇ ਸਾਰੇ ਚੱਲਦਾ ਹੈ। ਕੋਈ ਗਲਤੀ ਕਰਦਾ ਤੇ ਉਹਨੂੰ ਕੱਢਿਆ ਵੀ ਜਾਂਦਾ, ਮੌਕਾ ਵੀ ਦਿੱਤਾ ਜਾਂਦਾ, ਲੇਕਿਨ ਉਹਨਾਂ ਨੂੰ ਨਾਲ ਰਲ ਕੇ ਹੁਣ ਕੋਝੀਆਂ ਜਿਹੜੀਆਂ ਹਰਕਤਾਂ ਕਰ ਰਹੇ ਆ ਵੀ ਹੁਣ ਇਸ ਜ਼ਰੀਏ ਜਿਹੜਾ ਹੈ ਸਾਡੇ ਕੋਲ ਪੈਸਾ ਬਟੋਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਵੇ। ਇਸ ਕਰਕੇ ਸਾਡੇ ਸਾਥੀਆਂ ਨੇ, ਕਿਉਂਕਿ ਮੈਂ ਹੁਣ ਡਿਟੇਲ 'ਚ ਨਹੀਂ, ਬਰੀਫਲੀ ਤੁਹਾਨੂੰ ਦੱਸ ਦਿੰਦਾ ਵੀ ਸਾਡੇ ਕੋਲ ਕੌਨਫੀਡੈਂਸ਼ੀਅਲ ਰਿਕਾਰਡ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੂੰ ਦਵਾਂਗੇ ਅਸੀਂ ਔਰ ਤੁਹਾਨੂੰ ਵੀ ਦਵਾਂਗੇ, ਕਿਉਂਕਿ ਤੁਸੀਂ ਵੀ ਇੱਕ ਸਿਰਮੌਰ ਕੌਮ ਹੋ ਸਾਡੇ ਦੇਸ਼ ਦੀ। ਜਿਹੜੇ ਜਰਨਲਿਸਟ ਹੁੰਦੇ ਆ, ਬਹੁਤ ਹੀ ਸਤਿਕਾਰਯੋਗ ਹੁੰਦੇ ਆ, ਕਿਉਂਕਿ ਇਹਨਾਂ ਨੇ ਇੱਕ ਸੱਚਾਈ ਸਾਹਮਣੇ ਲੈ ਕੇ ਆਉਣੀ ਹੁੰਦੀ ਹੈ। ਉਹ ਜਿਹੜੇ ਡਾਕੂਮੈਂਟ ਹੈ, ਉਹ ਤੁਹਾਨੂੰ ਵੀ ਸਾਰਾ ਕੁਝ ਅਸੀਂ ਜਾਰੀ ਕਰਾਂਗੇ, ਇਹੋ ਜਿਹੀ ਗੱਲ। ਬਾਕੀ ਜੋ ਆ ਸਾਰਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਇਹਦਾ ਪਰਦਾਫਾਸ਼ ਕਰਾਂਗੇ, ਕਿਉਂਕਿ ਜਿਹੜਾ ਨਵਾਂ ਗੈਂਗ ਨਾਲ ਰਲਿਆ, ਉਹਨੂੰ ਅਸੀਂ ਜਲਦੀ ਨਕੇਲ ਪਾਵਾਂਗੇ।
ਸਰ, ਆਪਣਾ ਨਾਮ ਕੀ ਹੈ? ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ?
ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਜਿਹਦੇ ਵਿੱਚ ਤੁਸੀਂ ਦੇਖਿਆ ਹੀ ਆ, ਬਹੁਤ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਪ੍ਰੋਫਟ ਬਜਿੰਦਰ ਸਿੰਘ ਜੀ ਹੋਰਾਂ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਇੱਕ ਵੀਡੀਓ ਪਾ ਕੇ। ਜਿੱਦਾਂ ਟੈਕਨੋਲੋਜੀ ਦਾ ਜ਼ਮਾਨਾ ਵਾ, ਤੁਹਾਨੂੰ ਪਤਾ, AI ਦੀ ਸਹਾਇਤਾ ਲੈ ਕੇ ਇਹ ਸਭ ਕੁਝ ਕੀਤਾ ਜਾ ਰਿਹਾ ਵਾ। ਉਹਦੀ ਤਰਫ ਤੋਂ ਅੱਜ ਵੱਖ-ਵੱਖ ਜਿਹੜੀਆਂ ਕ੍ਰਿਸਚਨ ਜਥੇਬੰਦੀਆਂ ਮੇਰੇ ਨਾਲ ਪਾਦਰੀ ਪਾਸਟਰ ਸਾਹਿਬਾਨ ਜਿਹੜੇ ਇਕੱਠੇ ਹੋਏ, ਮੇਰੇ ਨਾਲ ਬੈਠੇ ਹੋਏ ਮਿਸਟਰ ਸਨੀ ਮਸੀਹ ਬਾਵਾ ਜੀ ਸਾਡੇ ਸਟੇਟ ਦੇ ਈਸਾਈ ਆਗੂ ਹਨ, ਔਰ ਨਾਲ ਬੈਠੇ ਹੋਏ ਮੇਰੇ ਨਾਲ ਸਰਦਾਰ ਸਿੰਘ ਜੀ, ਜੋ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਦੇ ਪ੍ਰਧਾਨ ਨੇ, ਔਰ ਸਾਡੇ ਪਾਸਟਰ ਸਾਹਿਬਾਨ ਔਰ ਸਾਡੀਆਂ ਭੈਣਾਂ। ਅੱਜ ਦਾ ਸਾਡਾ ਇਹੋ ਮਕਸਦ ਆ ਕਿ ਜੋ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਔਰ ਆਪ ਜੀ ਦੇ ਚੈਨਲਾਂ ਤੇ ਵੀ ਇਹ ਚੱਲ ਰਿਹਾ ਵਾ, ਸਾਰੇ ਮੀਡੀਆ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਆ ਕਿ ਕਿਸ ਤਰ੍ਹਾਂ ਪ੍ਰੋਫਟ ਬਜਿੰਦਰ ਸਿੰਘ ਜੀ ਨੂੰ ਬੀਤੇ ਕਾਫੀ ਸਮਿਆਂ ਤੋਂ ਆਏ ਦਿਨ ਆਏ ਦਿਨ ਜਿਹੜਾ ਸੋਸ਼ਲ ਮੀਡੀਆ ਤੇ ਜੋ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦੇ ਤਹਿਤ ਹੀ ਜਿਹੜੀ ਅੱਜ ਇਹ ਸਾਡੀ ਪ੍ਰੈਸ ਕਾਨਫਰੰਸ ਆ। ਔਰ ਜੋ ਵੀ ਇਹ ਕਾਰਵਾਈ ਹੋਈ ਆ, AI ਦਾ ਜ਼ਮਾਨਾ ਵਾ, ਐਡੀਟਿੰਗ ਕਰਕੇ ਔਰ ਪੁਰਾਣੀਆਂ ਹੀ ਜਿਹੜੀਆਂ ਵੀਡੀਓ ਆ ਜਿਹੜੀਆਂ ਉਹ ਦਿਖਾ ਕੇ ਇਹ ਜਿਹੜੇ ਸਾਡੇ ਚਰਚ ਦੇ ਮਿਨਿਸਟਰੀ ਦੇ ਕਰਮਚਾਰੀ ਸੀ, ਮੁਲਾਜ਼ਮ ਸੀ, ਉਹਨਾਂ ਨੂੰ ਜਦੋਂ ਉਹਨਾਂ ਦੀਆਂ ਕੁਝ ਗਲਤੀਆਂ ਹੋਣ ਦੇ ਕਾਰਨ ਜਦੋਂ ਉਹਨਾਂ ਕੋਲ ਪੁੱਛਿਆ ਗਿਆ, ਜਿਹੜੇ ਕੋਈ ਉਹਨਾਂ ਨੇ ਵਿੱਚ ਘਪਲੇ ਕੀਤੇ ਸੀ, ਔਰ ਉਹਦੇ ਦੌਰਾਨ ਹੀ ਜਿਹੜੀ ਆ ਇਹ ਪੁਰਾਣੀ ਆ ਜਿਹੜੀ ਕੋਈ ਵੀਡੀਓ ਉਹਨੂੰ ਐਡੀਟਿੰਗ ਕਰਕੇ ਜਿਹੜਾ ਉਹ ਕੀਤਾ ਜਾ ਰਿਹਾ। ਇਸੇ ਕਰਕੇ ਕਿਉਂਕਿ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਜੀ ਦਾ ਜਿਹੜਾ ਵਾ ਇੱਕ ਕੇਸ ਚੱਲਦਾ ਵਾ ਜਿਹੜਾ ਕੋਰਟ ਦੇ ਵਿੱਚ, ਉਸ ਕੇਸ ਨੂੰ ਪ੍ਰਭਾਵਿਤ ਕਰਨ ਦੇ ਲਈ ਆਏ ਦਿਨ ਜਿਹੜਾ ਵਾ ਇਹ ਨਵੇਂ ਤੋਂ ਨਵੇਂ ਜਿਹੜੇ ਮਸੀਹ ਵਿਰੋਧੀ ਆ ਅਨਸਰ ਆ, ਇਹ ਸ਼ੜਯੰਤਰ ਰਚ ਰਹੇ ਆ। ਔਰ ਤੁਸੀਂ ਦੇਖਿਆ ਹੀ ਆ ਕਿਸ ਤਰ੍ਹਾਂ ਬੀਤੇ ਸਮੇਂ 'ਚ ਪ੍ਰੋਫਟ ਬਜਿੰਦਰ ਸਿੰਘ ਨੂੰ, ਮਿਨਿਸਟਰੀ ਨੂੰ, ਉਹਨਾਂ ਦੀ ਟੀਮ ਨੂੰ, ਕੁਝ ਯੂਟਿਊਬਰ ਜਿਹੜੇ ਆ ਕਿ ਉਹਨਾਂ ਨੂੰ ਨਿੱਜੀ ਹਮਲੇ ਕੀਤੇ ਜਾ ਰਹੇ ਆ।
ਇਹ ਮਹਿਲਾ ਕੌਣ ਹੈ ਜੀ ਤੇ ਮਹਿਲਾ ਬਾਰ-ਬਾਰ ਕਿਉਂ ਇਲਜ਼ਾਮ ਲਗਾ ਰਹੀ ਹੈ ਜੀ?
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ 'ਚ ਕਹਿ ਰਹੀ ਹੈ ਮਾਰਕੁੱਟ ਹੋਈ ਹੈ, ਕਿਸੇ ਨੇ ਕਿਹਾ ਜੀ, ਲੋਕ ਵੀਡੀਓ ਪਾ ਰਹੇ ਹੈ।
ਲੋਕ ਪਾ ਰਹੇ ਵੀਡੀਓ, ਪਰ ਇਹ ਫੇਕ ਆ ਜੀ, ਬਿਲਕੁਲ ਫੇਕ ਆ। ਮੈਂ ਇਹਦਾ ਖੰਡਨ ਕਰਦਾ ਵਾਂ। AI ਦਾ ਜ਼ਮਾਨਾ ਵਾ, ਜਿਸ ਤਰ੍ਹਾਂ ਦੀ ਮਰਜ਼ੀ ਵੀਡੀਓ ਬਣਾ ਲਓ, ਤੁਸੀਂ ਤੇ ਸਾਡੇ ਤੋਂ ਵੱਧ ਬਿਹਤਰ ਜਾਣਦੇ ਜੋ। ਇਸ ਕਰਕੇ ਜਿਹੜਾ ਵਾ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਆ, ਸਾਡੀ ਸਾਰੀ ਟੀਮ ਇਸ ਵੀਡੀਓ ਦਾ ਜੋ ਪੰਜਾਬ ਤੇ ਚੱਲ ਰਹੀ ਆ, ਬਿਲਕੁਲ ਫੇਕ ਆ ਔਰ ਇਹਦਾ ਖੰਡਨ ਕਰਦੀ ਆ।
ਇਸ ਦੀ ਸ਼ਿਕਾਇਤ ਵੀ ਕਰੋਗੇ ਜੀ ਕੋਈ?
ਬਿਲਕੁਲ ਜੀ ਬਿਲਕੁਲ, ਸ਼ਿਕਾਇਤਾਂ ਇਹਦੀਆਂ ਪਹਿਲਾਂ ਹੀ ਕੀਤੀਆਂ ਹੋਈਆਂ ਵਾ, ਵੀਡੀਓ ਤਾਂ ਅੱਜ ਆਈ ਆ। ਜੋ ਵੀ ਇਹਨਾਂ ਨੇ ਘਪਲੇ ਕੀਤੇ ਆ ਵੱਡੇ ਵੱਡੇ, ਜਿਹੜੇ ਆ ਇਹਨਾਂ ਨੇ ਜੋ ਪੈਸੇ ਦੇ ਨਾਲ ਜੋ ਇੱਕ ਧਾਰਮਿਕ ਜਿਹੜਾ ਪੈਸਾ ਸੀ, ਜੋ ਲੋਕਾਂ ਦੇ ਦਾਨ ਦਕਸ਼ਨਾ ਦਾ ਪੈਸਾ ਸੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਛੇੜਛਾੜ ਹੋਈ ਆ ਔਰ ਸਾਡੇ ਕੋਲ ਉਹਦੇ ਵਿੱਚ ਬਹੁਤ ਪ੍ਰੂਫ ਪਏ ਆ। ਜਲਦੀ ਅਸੀਂ ਜਿਹੜਾ ਇਹ ਪ੍ਰੂਫ ਵੀ ਜਿਹੜਾ ਵਾ, ਜਿੱਥੇ ਵੀ ਸਾਨੂੰ ਸਰਕਾਰੀ ਦਰਬਾਰੇ ਕਿਤੇ ਦੇਣ ਦੀ ਲੋੜ ਪਈ, ਉੱਥੇ ਆਪਣੇ ਪ੍ਰੂਫਾਂ ਦੇ ਨਾਲ ਅਸੀਂ ਇਹਨਾਂ ਪੇਸ਼ ਕਰਾਂਗੇ। ਔਰ ਜੋ ਜਿਹੜੇ ਵੀ ਸ਼ਰਾਰਤੀ ਅਨਸਰ ਇਹ ਕੰਮ ਕਰ ਰਹੇ ਆ, ਮੇਰੀ ਉਹਨਾਂ ਨੂੰ ਚੇਤਾਵਨੀ ਆ ਕਿ ਐਸੀਆਂ ਓਛੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਦੀ ਮਿਨਿਸਟਰੀ ਨੂੰ ਔਰ ਉਹਨਾਂ ਨੂੰ ਤੌਰ ਤੇ ਜੋ ਹਮਲੇ ਕਰ ਰਹੇ ਆ, ਇਹ ਇੱਕ ਬੜੀ ਇੱਕ ਸ਼ਰਮਸ਼ਾਰ ਵਾਲੀ ਗੱਲ ਆ ਔਰ ਮੈਂ ਇਹਦੀ ਨਿੰਦਾ ਕਰਦਾ ਵਾਂ। ਮੈਂ ਨਾਲ ਹੀ ਨਾਲ ਇਹ ਜੋ ਵੀ ਇੱਥੇ ਦਰਖਾਸਤ ਦਿੱਤੀ ਗਈ ਆ, ਜੋ ਇੱਥੋਂ ਸਮਾਨ ਚੋਰੀ ਹੋਇਆ ਵਾ, ਪੈਸਾ ਚੋਰੀ ਹੋਇਆ ਵਾ, ਇਹ ਇਲਾਕੇ ਦੇ ਜਿਹੜੇ ਆ ਐਸਐਸਪੀ ਸਾਹਿਬ ਜਾਂ ਸਾਡੇ ਡੀਜੀਪੀ ਸਾਹਿਬ ਔਰ ਇਲਾਕੇ ਦੇ ਐਸਐਚਓ ਨੂੰ ਬੇਨਤੀ ਕਰਦੇ ਆ ਕਿ ਜੋ ਵੀ ਕਾਰਵਾਈ ਬਣਦੀ ਆ, ਇਹ ਕਾਨੂੰਨੀ ਜਲਦ ਕਾਰਵਾਈ ਕੀਤੀ ਜਾਵੇ।
ਸਰ, ਕਾਰਨ ਕੀ ਲੱਗਦਾ ਤੁਹਾਡੀ ਜਿਹੜੀ ਵੀਡੀਓ ਵਾਇਰਲ की जा रही है, क्या कारण लगता है आपको, पीछे से क्यों किया जा रहा है?
ਕਿਉਂਕਿ ਇਹ ਪਿਛਲੇ 2022-23 ਬਹੁਤ ਵੱਡਾ ਤੁਹਾਨੂੰ ਪਤਾ ਵਾ ਕਿ ਜਿਹੜਾ ਵਾ ਇੱਥੇ ਲੋਕ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਆਉਂਦੇ ਆ ਔਰ ਦਾਨ ਦਕਸ਼ਨਾ ਦੇ ਕਰਮਚਾਰੀ ਜਿਹੜੇ ਸਾਡੇ ਸੀ, ਇਹ ਮੁਲਾਜ਼ਮ ਜਿਹੜੇ ਚਾਰ ਜਿਹੜੇ ਇੱਥੋਂ ਨਿਕਲ ਚੁੱਕੇ ਆ, ਕੱਢ ਦਿੱਤਾ ਗਿਆ ਜਿਨ੍ਹਾਂ ਨੂੰ, ਉਹਦੇ ਵਿੱਚ ਬਹੁਤ ਵੱਡਾ ਘਪਲਾ ਕੀਤਾ ਗਿਆ ਸੀ। ਉਸ ਚੀਜ਼ ਨੂੰ ਆਪਣੀ ਨੂੰ ਰੋਕਣ ਵਾਸਤੇ ਇਹ ਇਹੋ ਜਿਹੇ ਜਿਹੜੀਆਂ ਵੀਡੀਓ ਲੈ ਕੇ ਜਿਹੜੀ ਆ ਸਾਹਮਣੇ ਐਡੀਟਿੰਗ ਕਰਕੇ ਫੇਕ ਬਣਾ ਰਹੇ ਆ ਕਿ ਪ੍ਰੋਫਟ ਜੀ ਨੂੰ ਬਦਨਾਮ ਕੀਤਾ ਜਾਵੇ ਔਰ ਜੋ ਵੀ ਇਹਨਾਂ ਦਾ ਕੋਰਟ 'ਚ ਮਸਲਾ ਚੱਲਦਾ ਵਾ, ਉਹਨੂੰ ਪ੍ਰਭਾਵਿਤ ਕੀਤਾ ਜਾਵੇ। ਇਹ ਕਾਰਨ ਆ। ਬੇਨਤੀ ਕਰਾਂਗਾ ਸਾਡੇ ਜੋ ਮੇਰੇ ਨਾਲ ਬੈਠੇ ਆ ਕ੍ਰਿਸਚਨ ਆਗੂ ਸਲੀਮ ਮਸੀਹ ਬਾਵਾ ਜੀ, ਇਹ ਵੀ ਜਿਹੜੀ ਆਪ ਜੀ ਦੇ ਨਾਲ ਗੱਲ ਕਰਨ।